ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਪਵਿੱਤਰ ਤੇ ਸ਼ਾਂਤੀ ਭਰਪੂਰ ਅਸਥਾਨ ਤੇ, Gurudwara Nanaksar kaleran, ਜੋ ਕਿ ਜਗਰਾਉਂ ਨੇੜੇ ਸਥਿਤ ਹੈ। ਇਹ ਪਵਿੱਤਰ ਸਥਾਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਲ ਜੁੜਿਆ ਹੋਇਆ ਹੈ। ਬਾਬਾ ਜੀ ਨੇ ਇੱਥੇ ਆ ਕੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਅਨੁਸਾਰ ਨਾਮ ਸਿਮਰਨ, ਭਗਤੀ ਅਤੇ ਤਿਆਗ ਭਰੀ ਜ਼ਿੰਦਗੀ ਜਿਉਣ ਦਾ ਸੰਦੇਸ਼ ਦਿੱਤਾ।
ਘਰ ਬਾਬੇ ਨਾਨਕ ਦਾ, ਮੈਂ ਧਰਤੀ ਨਾਨਕਸਰ ਦੀ। ਬਾਬਾ ਨੰਦ ਸਿੰਘ ਜੀ ਕਰਦੇ ਸੇਵਾ ਭਗਤੀ ਦੇ ਘਰ ਦੀ। ਘਰ ਬਾਬੇ ਨਾਨਕ।
ਸ਼ੁਰੂ ਵਿੱਚ ਇਹ ਜਗ੍ਹਾ ਬਿਲਕੁਲ ਸਾਦੀ ਤੇ ਸੁੰਨਸਾਨ ਸੀ। ਬਾਬਾ ਜੀ ਇੱਥੇ ਗਹਿਰੇ ਧਿਆਨ ਅਤੇ ਅਭਿਆਸ ਵਿੱਚ ਲੀਨ ਰਹਿੰਦੇ ਸਨ। ਹੌਲੀ-ਹੌਲੀ ਸੰਗਤ ਜੁੜਦੀ ਗਈ ਅਤੇ ਇਹ ਅਸਥਾਨ ਨਾਨਕਸਰ ਪਰੰਪਰਾ ਦਾ ਕੇਂਦਰ ਬਣ ਗਿਆ। ਗੁਰਦੁਆਰਾ ਨਾਨਕਸਰ ਸਾਹਿਬ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਲਗਾਤਾਰ ਚੱਲਦਾ ਲੰਗਰ। ਇੱਥੇ ਕੋਈ ਭੁੱਖਾ ਨਹੀਂ ਮੁੜਦਾ। ਸੇਵਾ, ਸਿਮਰਨ ਅਤੇ ਸਾਦਗੀ ਇਸ ਅਸਥਾਨ ਦੀ ਪਹਿਚਾਣ ਹੈ। ਸੰਤ ਬਾਬਾ ਨੰਦ ਸਿੰਘ ਜੀ ਤੋਂ ਬਾਅਦ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਇਸ ਪਵਿੱਤਰ ਸੇਵਾ ਨੂੰ ਅੱਗੇ ਵਧਾਇਆ ਅਤੇ ਗੁਰਦੁਆਰੇ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਦਿੱਤਾ। ਅੱਜ ਵੀ ਦੂਰ ਦੂਰ ਤੋਂ ਸੰਗਤ ਇੱਥੇ ਮੱਥਾ ਟੇਕਣ ਆਉਂਦੀ ਹੈ ਅਤੇ ਮਨ ਦੀ ਸ਼ਾਂਤੀ ਪ੍ਰਾਪਤ ਕਰਦੀ ਹੈ।
ਟਿੱਬਿਆਂ ਨੂੰ ਭਾਗ ਲੱਗੇ, ਮੇਰਾ ਰੇਤਾ ਹੋਇਆ ਸੋਨਾ। ਮੇਰੀ ਭੁੱਲ ਕੇ ਮਿੱਟੀ ਨੇ ਮੁੜ ਕੇ ਮਿੱਟੀ ਨਹੀਂ ਹੋਣਾ। ਮੈਂ ਓਟ ਤੱਕੀ ਮੁੱਢ ਤੋਂ ਹੈ ਗੁਰੂ ਨਾਨਕ ਦੇ ਦਰ ਦੀ। ਬਾਬਾ ਨੰਦ ਸਿੰਘ ਜੀ ਕਰਦੇ ਸੇਵਾ ਭਗਤੀ ਦੇ ਘਰ ਦੀ।
ਜੇ ਤੁਸੀਂ ਕਦੇ ਇਸ ਪਵਿੱਤਰ ਅਸਥਾਨ ਤੇ ਆਓ ਤਾਂ ਇੱਥੇ ਦਾ ਸ਼ਾਂਤ ਵਾਤਾਵਰਨ ਤੁਹਾਡੇ ਮਨ ਨੂੰ ਜ਼ਰੂਰ ਛੂਹੇਗਾ। ਗੁਰਬਾਣੀ ਦਿਲ ਨਾਲ ਸੁਣੀ ਜਾਂਦੀ ਹੈ। ਇਹ ਮਨ ਨੂੰ ਸ਼ਾਂਤੀ ਦਿੰਦੀ ਹੈ ਅਤੇ ਰੱਬ ਨਾਲ ਜੋੜਦੀ ਹੈ। ਕਿ ਬਾਬਾ ਨੰਦ ਸਿੰਘ ਜੀ ਅਕਸਰ ਇੱਥੇ ਇਕਾਂਤ ਵਿੱਚ ਰਹਿੰਦੇ ਸਨ, ਰਾਤਾਂ ਨੂੰ ਜਾਗ ਕੇ ਗੁਰਬਾਣੀ ਦਾ ਅਭਿਆਸ ਕਰਦੇ ਅਤੇ ਦਿਨਾਂ ਵਿੱਚ ਨਾਮ ਸਿਮਰਨ ਵਿੱਚ ਲੀਨ ਰਹਿੰਦੇ।
ਬੁੱਕਲ ਮੇਰੀ ਵਿੱਚ ਚਾਨਣ ਹੋਇਆ, ਚਾਨਣ ਚਾਰ ਚੁਫੇਰੇ। ਬੁੱਕਲ ਮੇਰੀ ਵਿੱਚ ਚਾਨਣ ਹੋਇਆ, ਚਾਨਣ ਚਾਰ ਚੁਫੇਰੇ। ਸ਼ੇਰਪੁਰੇ ਵਿੱਚ ਚੰਨ ਚੜਿਆ ਜੀਨੇ ਚੱਕ ਤੇ ਆਪ ਹਨੇਰੇ। ਮੇਰੇ ਮਨ ਦੇ ਪਪੀਹੇ ਤੇ ਹੈ ਨਾਮ ਦੀ ਵਰਖਾ ਵਰਦੀ, ਬਾਬਾ ਨੰਦ ਸਿੰਘ ਜੀ ਕਰਦੇ ਸੇਵਾ ਭਗਤੀ ਦੇ ਘਰ ਦੀ। ਘਰ ਬਾਬੇ ਨਾਨਕ ਦਾ, ਮੈਂ ਧਰਤੀ ਨਾਨਕਸਰ ਦੀ, ਬਾਬਾ ਨੰਦ ਸਿੰਘ ਜੀ ਕਰਦੇ ਸੇਵਾ ਭਗਤੀ ਦੇ ਘਰ ਦੀ। ਫਲ ਲੱਗੇ ਨੀਵਿਆਂ ਨੂੰ ਛਕੇ ਵੀਤ ਕੌਂਕਿਆਂ ਵਾਲਾ, ਫਲ ਲੱਗੇ ਨੀਵਿਆਂ ਨੂੰ ਛਕੇ ਵੀਤ ਕੌਂਕਿਆਂ ਵਾਲਾ, ਇਸ ਮਨ ਦੀ ਤਖਤੀ ਤੇ।
ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸਾਂਝੇ ਕਰਨਾ।
ਦੁਸਾਂਝਾਂ ਦਾ ਬੇੜੀ ਨਾਮ ਬਿਨ।